ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਰੂਮ 'ਚੋਂ ਸਟਾਰਟ ਕਰ ਦੇਣਾ। ਇਹ ਲੱਗਾ ਆਪਣਾ ਬੈੱਡ, ਉੱਤੇ ਵਿਛਾਈ ਆਪਾਂ ਫੁੱਲਾਂ ਵਾਲੀ ਚਾਦਰ, ਚਾਦਰ ਨਹੀਂ ਕੰਬਲ ਹੀ ਆ। ਤੇ ਇੱਧਰ ਆਪਣਾ ਪਾਣੀ ਵਾਲਾ ਵਾਟਰ ਕੂਲਰ, ਤੇ ਇੱਧਰ ਆਪਾਂ ਟੰਗੇ ਸਾਰੇ ਆਪਣੇ ਕੱਪੜੇ। ਇੱਧਰ ਆਪਾਂ ਰੱਖਿਆ ਵਾ ਬੁਰਸ਼, ਕੋਲਗੇਟ, ਕੰਘੀ ਤੇ ਤੇਲ। ਤੇ ਇੱਧਰ ਆਪਾਂ ਰੱਖਿਆ ਗੁੜ ਡੱਬੇ ਦੇ ਵਿੱਚ। ਤੇ ਇਹ ਆਪਣੇ ਉੱਤੇ ਬੈਗ ਪਏ ਸਾਰੇ। ਤੇ ਇਹ ਆਪਣਾ ਅੰਸਾਰੀ, ਇਹ ਹੈਗਾ ਅੰਸਾਰੀ ਦਾ ਬੈੱਡ ਤੇ ਉਹ ਹੈਗਾ ਦੀਪੂ ਦਾ ਬੈੱਡ। ਦੀਪੂ ਦਾ ਬੈੱਡ ਉਹ ਤੇ ਅੰਸਾਰੀ ਦਾ ਬੈੱਡ ਆ। ਅੰਸਾਰੀ ਹੁਣ ਕਰੀਮ ਲਾ ਕੇ ਗੋਰਾ ਹੋਣ ਲੱਗਾ। ਤੇ ਇਹ ਆਪਣਾ ਪਿਆ ਬੈਗ, ਬਾਕੀ ਇਹ ਆਪਣਾ ਬੈੱਡ ਆ, ਆਪਾਂ ਕੰਬਲ ਉੱਤੇ ਲੈ ਕੇ ਸੌਂਈਦਾ। ਇਹ ਆਪਣਾ ਦੂਜਾ ਫੋਨ ਹੈ। ਤੇ ਕਿਹੜੀ ਫੋਟੋ ਆਉਂਦੀ? ਮੇਰੀ ਫੋਟੋ ਆ। ਤੇ ਇਹ ਆਪਣਾ ਦੂਜਾ ਫੋਨ ਆ, ਇਹ ਚਾਰਜਰ। ਆਏ ਹਾਏ, ਗੋਰਾ ਹੋ ਜਾਣਾ ਇਹਨੇ ਲਾ ਲਾ ਕਰੀਮਾਂ। ਸਾਰਾ ਦਿਨ ਕੀ ਕੀ ਕਰਦੇ ਆ, ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਇੱਧਰ ਦੂਜੇ ਰੂਮ ਵਾਲੇ ਰਹਿੰਦੇ, ਉਹ ਉੱਥੇ ਆਪਾਂ ਨਹਾ ਧੋ ਲਈਦਾ ਪੌੜੀਆਂ ਥੱਲੇ, ਇੱਥੇ ਕੱਪੜੇ ਸੁੱਕਣੇ ਪਾ ਲਈਦੇ। ਚਲੋ, ਇੰਨੀ ਕੁ ਇੱਥੋਂ ਤਾਂ ਬਿਲਡਿੰਗ ਤਾਂ ਜਾਂਦੀ। ਅੰਸਾਰੀ ਆ ਜਾ। वो गाड़ी की चाबी और कागज दे देना मेरे को, वो सामने पड़े जी। कागज भी दे देना, ਕਾਗਜ਼ ਵੀ ਦੇ ਦੇ। ਵੈਰੀ ਗੁੱਡ। ਇਹ ਆਪਣੀ ਨਵੀਂ ਘੜੀ, ਇਹ ਆਪਣੀ ਨਵੀਂ ਘੜੀ। ਤੇ ਇੱਧਰ ਦੀ ਆਪਾਂ ਬਾਹਰ ਜਾਈਦਾ। ਤੇ ਇਹ ਸਾਡੇ ਕੀ ਨਾਮ, ਮੁਖਤਿਆਰ ਅੰਕਲ। ਇਹ ਲੱਗੀ ਆਪਣੀ ਗੱਡੀ, ਧੋ ਧੋ ਕੇ ਸ਼ਿੰਗਾਰਤੀ ਪੂਰੀ ਮੁੰਡਿਆਂ ਨੇ। ਤੇ ਉੱਥੇ ਆਪਾਂ ਹੁਣ ਚਾਹ ਪੀਣ ਜਾਣਾ, ਉਹ ਸਾਹਮਣੇ ਚਾਹ ਪੀਣ ਜਾਣਾ, ਸੱਚ ਚਾਹ ਪੀਣ ਜਾਣਾ, ਕੀ ਜਾਣਾ। ਲਓ ਵੀ, ਆਪਣਾ ਕੰਮ ਹੋ ਗਿਆ ਸ਼ੁਰੂ। ਇੱਕ ਗਾਡਰ ਉੱਥੇ ਰੱਖ ਆਏ ਆ ਤੇ ਦੂਸਰੇ ਗਾਡਰ ਨੂੰ ਆਣ ਕੇ ਸਲਿੰਗ ਲਾ ਲਈ। ਤੇ ਟ੍ਰੇਨ ਬੜੇ ਜ਼ੋਰ ਨਾਲ ਜਾਂਦੀ, ਡਰ ਹੀ ਲੱਗਦਾ ਕਿ ਡਿੱਗ ਨਾ ਪਵੇ। ਇਹ ਟ੍ਰੇਨ ਬੜੀ ਲੰਮੀ, ਇਹ ਤੇ ਕਿਤੇ ਬਾਹਰ ਦੀ ਲੱਗਦੀ ਹੈਂ। ਬਾਲਾਘਾਟ ਨੂੰ ਛੋਟੀਆਂ ਛੋਟੀਆਂ ਹੀ ਆਉਂਦੀਆਂ। ਲਓ ਵੀ, ਬੰਦੇ ਸਲਿੰਗ ਪਾਉਣ ਡਏ। ਇਹ ਸੋਨੂ, ਜੇ ਤੂੰ ਮੇਰੇ ਨਾਲ ਆਉਣਾ ਤੇ ਤੈਨੂੰ ਏਦਾਂ ਸਲਿੰਗਾਂ ਪਾਉਣੀਆਂ ਪੈਣੀਆਂ। ਵਲੌਗ ਚੈੱਕ ਕਰ ਲਈਂ ਮੇਰਾ ਤੂੰ, ਸਪੈਸ਼ਲ ਸੋਨੂ ਵਾਸਤੇ। ਥੋੜਾ ਕਾਹਦੀ ਸਬਜ਼ੀ ਆਈ ਅੱਜ? ਲਾਲ ਹੀ ਲਾਲ ਦੀਂਹਦੀ ਮੈਨੂੰ।
ਕੈਪਸੂਲ ਆਏ ਲੱਗਦੇ, ਕੈਪਸੂਲ।
ਹੈਂ?
Capsule, capsule.
Capsule ਖਾਓ, ਠੰਡੇ ਹੋ ਜਾਓ। ਉਹ ਦੇ ਉਹਨਾਂ ਦਾ ਰਾਸ਼ਨ ਆਇਆ, ਦੇ ਤੂੰ। ਪਤੀਲਾ ਹੀ ਆ ਗਿਆ ਪੂਰਾ, ਬੜਾ ਪਤੀਲਾ, ਬੜਾ ਪਤੀਲਾ ਹੀ ਆ ਗਿਆ ਪੂਰਾ।
अरे यार, वीडियो मत बना। ਲਓ ਜੀ। ਮੁਰਗਾ, ਬੱਕਰਾ ਆਇਆ ਪਤੀਲਾ ਭਰ ਕੇ।
ਉਹ ਵੀ ਮਿੱਤਰੋ, ਦੋ ਗਾਡਰ ਹੋ ਗਏ, ਇੱਕ ਕੱਲ੍ਹ ਹੋਇਆ ਸੀ ਤੇ ਇੱਕ ਹੋ ਗਿਆ ਅੱਜ, ਤੇ ਤੀਜਾ ਲੈ ਕੇ ਜਾਂਦੇ ਹੁਣ। ਕ੍ਰੇਨ ਆਪਣੇ ਲਈ ਇੱਧਰ ਖੁੱਲ੍ਹ ਕੇ ਆਉਂਦੀ, ਉੱਧਰ ਦੂਜੀ ਵੀ ਖੁੱਲ੍ਹ ਗਈ। ਤੇ ਉੱਧਰ ਉਹ ਕੰਕਰੀਟ ਕਰਨ ਦਾ ਬੂਮ ਪ੍ਰੈਸ਼ਰ ਨਾਲ, ਤੇ ਉੱਧਰ ਰੋਡ ਤੇ ਮਿੱਟੀ ਪਾਈ ਜਾਂਦੇ। ਚੱਲੀ ਜਾਂਦਾ ਸਾਰੇ ਕੰਮ। ਇਸ ਤੋਂ ਬਾਅਦ ਜਾਣਾ ਆਪਾਂ ਪਰਲੀ ਸਾਈਡ। ਗਾਡਰ ਨੂੰ ਪਾ ਲਈਆਂ ਸਲਿੰਗਾਂ, ਸਲਿੰਗਾਂ ਪਾ ਕੇ ਤੇ ਹੁਣ ਆਪਾਂ ਚੌਥੇ ਜਾਵਾਂਗੇ। ਉੱਧਰ ਲੱਗੇ ਪਰਲੀ ਸਾਈਡ ਕੰਕਰੀਟ ਪਾਉਣ ਦਾ, ਜਿਹੜੇ ਪਿਛਲੇ ਗਾਡਰ ਕੀਤੇ ਉਹਨਾਂ ਦੇ ਸਲੈਬ ਹੋਣੀ। ਤੇ ਆ ਵੀ ਸ਼ਾਇਦ ਕੱਲ੍ਹ ਨੂੰ ਖਤਮ ਹੋ ਜਾਊਗਾ, ਕੱਲ੍ਹ ਨੂੰ ਖਤਮ ਹੋ ਜਾਣਾ ਸ਼ਾਇਦ ਇਹ ਵੀ ਪੈਣ ਤੇ ਇਹਦੀ ਵੀ ਕੱਲ੍ਹ ਨੂੰ ਕੰਕਰੀਟ ਆ ਇਹਨਾਂ ਦੀ ਕਰਨਗੇ। ਜਿਹੜੇ ਉਹ ਸਰੀਏ ਛੱਡੇ ਆ ਨਾ, ਇਹ ਸਰੀਏ ਦੂਜੇ ਗਾਡਰ ਨਾਲ ਸਰੀਏ ਜੁਆਇਨ ਕਰਕੇ। ਉੱਧਰੋਂ ਡਿਊਟੀ ਤੇ ਆਉਂਦੇ ਆਉਂਦੇ ਉਹ ਗੋਲੀ ਟੁੱਟ ਗਈ ਉਸਕੀ ਟਾਇਰ ਚੱਕੇ। ਉਹ ਡਿਊਟੀ ਤੋਂ ਆਉਂਦੇ ਆਉਂਦਿਆਂ ਗੱਡੀ ਖਰਾਬ ਹੋ ਗਈ ਆਪਣੀ, ਬਚ ਗਏ ਆ। ਐਸ ਸਾਈਡ ਤੋਂ ਆਉਂਦਾ ਸੀ, ਜਿੱਧਰੋਂ ਆ ਗੱਡੀ ਆਉਂਦੀ ਆ, ਇੱਧਰੋਂ ਐਨੂੰ ਘੁੰਮ ਗਈ, ਚੱਕੇ ਦੀ ਗੋਲੀ ਟੁੱਟ ਗਈ, ਚੱਕਾ ਸਾਰਾ ਥੱਲੇ ਲੱਗ ਗਿਆ। ਬਚਾਅ ਹੋ ਗਿਆ, ਬਚਾਅ ਹੋ ਗਿਆ। ਬਹੁਤ ਖਤਰਨਾਕ ਐਕਸੀਡੈਂਟ ਹੋਣਾ ਸੀ ਜੇ ਪਿੱਛੋਂ ਕੋਈ ਚੀਜ਼ ਆਉਂਦੀ ਹੁੰਦੀ। ਚਲਾਉਣ ਵੀ ਮੈਂ ਹੀ ਡਿਆ ਸੀ। ਰਹਿਣਾ ਕੱਖ ਨਹੀਂ ਸੀ, ਬਚ ਗਏ ਆ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ। ਹਾਏ ਹਾਏ ਕਾਹਦੀ ਕਰਦੇ ਆ ਹੁਣ? ਪਤਾ ਨਹੀਂ 9 ਵਜੇ ਮਿਸਤਰੀ ਆਉਣਾ। अभी पता नहीं 9 बजे मिस्त्री आएगा, 10 बजे आएगा, कितने बजे आएगा।
कितना टाइम लगेगा?
ਯਾ ਤੇ ਰੋਡ ਦੇ ਵਿੱਚ ਖਲੋਤੇ ਆ।
पड़े रहो यहीं पे।
ਪੜੇ ਰਹੋ, ਰੋਟੀ ਬਸ ਖਾ ਲਿਓ, ਇੱਧਰ ਹੈਗਾ, ਇੱਥੇ ਹੈਗਾ ਹੋਟਲ ਜਿਹਾ, ਖਾਣਾ ਖਾ ਕੇ इसी में पड़े रहना।
ਉਹ ਵੀ ਆਪਣੀ ਗੱਡੀ ਲੈਣ ਵਾਸਤੇ JCB ਆ ਗਈ ਆ। JCB ਆਣ ਕੇ ਖਲੋ ਗਈ, ਇਹਨੇ ਬੈਲਟ ਨਹੀਂ ਆ ਗਈ। ਬੈਲਟ ਪਾਵਾਂਗੇ ਫਿਰ JCB ਲੈ ਕੇ ਖਿੱਚ ਖਿੱਚ ਲਓ ਵੀ। ਸਟੀਅਰਿੰਗ ਥੋੜਾ ਕੱਟਣਾ ਹੈ। ਲਓ ਵੀ ਮਿੱਤਰੋ, ਆਪਾਂ ਬਹਿ ਗਏ ਗੱਡੀ 'ਚ।
ਚਾਲੂ ਕਰ ਲੈ ਨਾ ਗੱਡੀ।
ਕਿਉਂ?
ਉਹ ਸਟੀਅਰਿੰਗ ਕੱਟਿਆ ਜੋ ਤੇਰਾ।
ਉਹ ਮਾਮਾ, ਸਟੀਅਰਿੰਗ ਕਿੱਥੇ ਕੱਟਣਾ, ਚੁੱਕੀ ਗਈ।
ਕੱਟਿਆ ਜਾਣਾ ਵਾ, ਸਟੀਅਰ ਲੱਗਾ, ਇੱਧਰ ਲੈ ਲਾ।
ਨਹੀਂ।
ਟਾਇਰ ਉਹ ਘਿੰਡਿਆ ਟਾਇਰ ਯਾਰ। ਨਿਊਟਰਲ ਕਰ ਲਈ, ਨਿਊਟਰਲ। ਥੋੜਾ ਚੱਕ ਲੈ ਮਾੜਾ ਜਿਹਾ। ਥੋੜਾ ਚੱਕ ਲੈ। 2 ਮਿੰਟ, ਕੋਈ ਗੱਲ ਨਹੀਂ।
ਥੋੜਾ। ਕਿੰਨੇ ਗਾਣੇ ਲੱਗੇ ਤੇ। ਲੋ ਵੀ, ਲੈ ਕੇ ਚੱਲਦੇ ਇਹਨੂੰ ਗੈਰੇਜ ਤੱਕ। ਚਲੋ।
ਦਾਦਾ ਨੇ ਪਲਟ ਦੇ ਧੀਰੇ ਸੇ। तो पलटी मरवा देगा क्या?
ਅਰੇ ਨਹੀਂ ਪਲਟੀ
ਮੈਂ।
ਉਹ ਤਾਂ ਨਹੀਂ ਪਲਟੀ ਹੋ ਗਈ।
ਫੋਰਮੈਨ।
ਉਹ ਜਾਣ ਦੇ।
ਜਾਣ ਦੇ ਫੋਰਮੈਨ, ਜਾਣ ਦੇ।
ਜਾਣ ਦੇ, ਜਾਣ ਦੇ।
ਚਾਲੂ ਕਰ ਲੈ ਗੱਡੀ, ਸਟੀਅਰਿੰਗ ਮੁੜੀ ਜਾਣਾ ਈ ਮਾਮਾ, ਚਾਲੂ ਕਰ ਲੈ, ਨਿਊਟਰਲ ਹੀ ਹੈ ਨਾ।
बैठेंगे।
ਉਹਨੇ ਆਪੇ ਆ ਜਾਣਾ, ਰਹਿਣ ਦੇ।
ਉਹਨੇ ਆਪ
आ जाएंगे उसे जाने के।
ਸਟੀਅਰਿੰਗ ਸਿੱਧਾ ਕਰ, ਸਟੀਅਰਿੰਗ ਸਿੱਧਾ ਕਰ।
सीधा, सीधा, चाचे, सीधे।
ਚੱਲ ਬਸ ਠੀਕ, ਚੱਲ ਬਸ, ਬਸ।
जान दो।
ਬਸ ਸਟੀਅਰਿੰਗ ਸੀਧਾ ਰੱਖੀਂ। ਆ ਮੈਂ ਵੇਖਣ ਚੱਲ।
ਚਲੋ।
ਚੱਲ, ਚੱਲ।
ਚਲੋ ਵੀ, ਸਿਸਟਮ ਦੇਖਿਆ, ਡਰਾਈਵਰ ਕੋਈ ਹੋਵੇ ਤੇ ਸਟੀਅਰਿੰਗ ਕੋਈ ਘੁਮਾਉਂਦਾ ਹੋਵੇ।
ये लीजिए, ये समझिए पहले।
ਲੋ, अब तो ਬਈ ਬਣੇਗਾ ਹੀ ਬਣੇਗਾ।
ਉਹ ਮੇਰੀ ਸਾਈਡ ਕੱਟ ਦੋ।
ਸਾਰੇ ਕਹਿੰਦੇ ਰਹਿੰਦੇ ਤੂੰ ਗਾਡਰ ਦਿਖਾਉਂਦਾ ਨੀ, ਗਾਡਰ। ਅੱਜ ਨਵਾਂ ਕਿੱਸਾ ਦੇਖ ਲਓ।
आज देखो हम क्या चखा रहे हैं।
ਅੱਜ ਨਵਾਂ ਕਿੱਸਾ ਦੇਖ ਲਓ।
हाँ जी।
ਬਿਊਟੀਫੁਲ ਕਿੱਸਾ।
ਹਾਂ।
ਜ਼ਿੰਦਗੀ ਦੇ ਮਜ਼ੇ।
ਅੱਜ ਡਿਊਟੀ ਜ਼ਿਆਦਾ ਪੈ ਗਈ ਸਾਨੂੰ।
ਉਹ ਲੌਂਡੀਆਂ।
ਲੈ ਦੱਸ ਭਾਜੀ।
ਇਹ ਆਈ ਨਹੀਂ ਦਿਖ ਰਿਹਾ, ਆਪਣੇ ਲੈ ਕੇ ਜਾ ਰਹੇ हैं।
ਲੈ ਦੱਸ ਭਾਜੀ।
ਲੈ ਦੱਸ ਭਾਜੀ।
ਸਾਨੂੰ ਪਹਿਲਾਂ ਪਤਾ ਹੁੰਦਾ ਤੇ ਆਪਾਂ ਨਾ ਇੱਧਰ ਨੂੰ ਆਉਂਦੇ, ਆਪਾਂ ਨਾ ਕੱਟ ਮਾਰਦੇ।
ਕੱਟ ਕਿੱਥੇ ਮਾਰਿਆ? ਕੱਟ ਤੇ ਮਾਰਿਆ ਹੀ ਨਹੀਂ।
ਕੱਟ ਮਾਰੇ ਨਹੀਂ।
ਪਹਿਲਾਂ ਹੀ ਕੰਮ ਹੋ ਗਿਆ।